ਰੱਬ ਜਾਣੇ ਜਾਂ ਜਿਹਦੇ ਸਿਰ 'ਚ ਜੁੱਤੀਆਂ, ਓਹ ਸੌਰੀ ਸੌਰੀ ਭਾਜੀ, ਸੌਰੀ ਸੌਰੀ, ਜਿਹਨੇ ਸੱਚਾ ਪਿਆਰ ਕੀਤਾ ਹੋਵੇ। ਹੈਂ? ਵੈਸੇ ਮੁਹਾਵਰਾ ਤਾਂ ਆਪਣਾ ਗਲਤ ਹੀ ਹੋ ਗਿਆ, ਪਰ ਬੰਦੇ ਆਪਾਂ ਸਹੀ ਕੋਲ ਪਹੁੰਚੇ ਆ। Welcome ਤੁਹਾਡਾ ਆਪਣੇ ਚੈਨਲ tokra T ਵਿੱਚ, ਜਿਹਦੇ ਚ ਆਪਾਂ ਅੱਜ ਤੁਹਾਨੂੰ ਨਜ਼ਮ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਦੇ ਸਿਰ 'ਚ ਜੁੱਤੀਆਂ, ਉਹ ਸੌਰੀ ਸੌਰੀ, ਜਿਨ੍ਹਾਂ ਦੇ ਦਿਲ ਤੇ ਡੂੰਘੀਆਂ ਸੱਟਾਂ ਲੱਗੀਆਂ ਨੇ, ਦਿਲ ਟੁੱਟੇ ਆਸ਼ਕ ਕਾਲੂ ਜੀ। ਕਾਲੂ ਜੀ ਨੂੰ ਕਾਲੂ ਜੀ ਨੂੰ ਆਲੇ ਦੁਆਲੇ ਦੇ ਪਿੰਡਾਂ ਵਿੱਚ ਚੋਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਐਸਾ ਕੋਈ ਪਿੰਡ ਨਹੀਂ ਜਿੱਥੇ ਇਹਨਾਂ ਦੇ ਸਿਰ 'ਚ ਜੁੱਤੀਆਂ ਨਾ ਪਈਆਂ ਹੋਣ।
ਸਤਿਕਾਰ, ਸਤਿਕਾਰ ਸਾਰਿਆਂ ਦਾ ਸਤਿਕਾਰ ਆ, ਪਿਆਰ ਆ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ। ਕਿ ਖਾ ਖਾ ਕੇ ਠੋਕਰਾਂ ਕਠੋਰ ਹੋ ਗਿਆ ਆ।
ਵਾਹ।
ਕਿ ਖਾ ਖਾ ਕੇ ਠੋਕਰਾਂ ਕਠੋਰ ਹੋ ਗਿਆ ਆ, ਹੱਥ ਤੋੜ ਤੋੜ ਮੰਦਰਾਂ ਦੇ ਜਿੰਦੇ, ਮੈਂ ਚੋਰ ਹੋ ਗਿਆ ਆ, ਮੈਂ ਚੋਰ ਹੋ ਗਿਆ ਆ।
ਅੱਛਾ ਜੀ।
ਸਵਾਗਤ ਕਰਦੇ ਆ ਬਾਈ ਦੇ ਚੈਨਲ 'ਚ, ਆਏ ਤੇ ਸਬਸਕ੍ਰਾਈਬ ਵੀ ਕਰ ਲਿਓ।
ਹਾਂਜੀ।
ਤੇ ਹਾਂਜੀ, ਦੱਸੋ ਭਾਜੀ, ਕੀ ਪੁੱਛਣਾ ਚਾਹੁੰਦੇ ਹੋ?
ਕਾਲੂ ਜੀ, ਤੁਸੀਂ ਆਪਣੀ ਕਹਾਣੀ ਦੱਸੋ, ਤੁਸੀਂ ਆਪਣੀਆਂ ਹੱਡ ਬੀਤੀਆਂ ਦੱਸੋ।
ਨਾ ਛੇੜੋ ਦੁੱਖ ਦੀਆਂ ਤਾਰਾਂ ਨੂੰ, ਮੇਰੀਆਂ ਕਹਾਣੀਆਂ ਬੜੀਆਂ ਡੂੰਘੀਆਂ ਨੇ, ਤੂੰ ਪੁੱਛ ਲਿਆ ਤੈਨੂੰ ਮੈਂ ਸੁਣਾਏ ਦਿੰਦਾ।
ਸੁਣਾਓ ਸੁਣਾਓ।
ਮੇਰੀ ਪਿਆਰ ਕਹਾਣੀ ਆ।
ਹਾਂਜੀ।
ਮੇਰੀ ਪਿਆਰ ਕਹਾਣੀ ਕੂੜੇ ਦੇ ਢੇਰ ਤੋਂ ਸ਼ੁਰੂ ਹੋਈ ਸੀ।
ਅੱਛਾ।
ਮੈਨੂੰ ਅੱਜ ਵੀ ਚੇਤਾ ਆ, ਉਹ ਬੋਤਲਾਂ ਚੁਗਣ ਆਈ ਸੀ ਤੇ ਮੈਂ ਚੁੰਬਕ ਨਾਲ ਲੋਹਾ ਲੱਭਦਾ ਸੀ ਕੂੜੇ ਦੇ ਢੇਰ 'ਚ।
ਅੱਛਾ।
ਉਹਦਾ ਮੈਲਾ ਮੂੰਹ, ਉਹਦੇ ਕਾਲੇ ਹੱਥ, ਉਹਦੀ ਮੁਸ਼ਕ ਅੱਜ ਵੀ ਮੇਰੀ ਨੱਕ ਵਿੱਚ ਮੇਰੀ ਰੂਹ ਨੂੰ ਸਕੂਨ ਦਿੰਦੀ ਆ।
ਅੱਛਾ ਜੀ। ਅੱਛਾ ਕਾਲੂ ਜੀ, ਤੁਹਾਡੇ ਕਹਿਣ ਦਾ ਮਤਲਬ ਤੁਹਾਨੂੰ ਕੂੜੇ ਵਾਲੀ ਨਾਲ ਪਿਆਰ ਹੋ ਗਿਆ?
ਹਾਂਜੀ, ਮੈਨੂੰ ਕੂੜੇ ਵਾਲੀ ਨਾਲ ਪਿਆਰ ਹੋ ਗਿਆ ਸੀ। ਪਿਆਰ ਨਹੀਂ, ਮੈਨੂੰ ਉਹਦੇ ਨਾਲ ਮੁਹੱਬਤ ਹੋ ਗਈ ਸੀ।
ਅੱਛਾ ਜੀ।
ਮੁਹੱਬਤ ਹੋ ਗਈ ਸੀ ਮੈਨੂੰ ਉਹਦੇ ਨਾਲ।
ਅੱਛਾ ਜੀ।
ਮੈਨੂੰ ਅੱਜ ਵੀ ਚੇਤਾ ਆ, ਉਹਦੇ ਉੱਠਣ ਤੋਂ ਪਹਿਲਾਂ ਮੈਂ ਸਾਝਰੇ ਚਾਰ ਵਜੇ ਉੱਠ ਕੇ ਕੂੜੇ, ਕਰਕਟ, ਨਾਲੀਆਂ, ਗਲੀਆਂ, ਹਰ ਇੱਕ ਜਗ੍ਹਾ ਫਰੋਲ ਦਿੰਦਾ ਸੀ ਉਹਦੇ ਵਾਸਤੇ ਪਲਾਸਟਿਕ ਦੀਆਂ ਬੋਤਲਾਂ, ਲਿਫਾਫੇ, ਟੀਨ, ਲੋਹਾ ਲੱਭਣ ਲਈ।
ਹਾਂਜੀ। ਹਾਂਜੀ।
ਉਹਦੇ ਉੱਠਣ ਤੋਂ ਪਹਿਲਾਂ ਪਹਿਲਾਂ ਮੈਂ ਉਹਦੇ ਘਰ ਦੇ ਮੂਹਰੇ ਪਲਾਸਟਿਕ ਲੋਹੇ ਦਾ ਢੇਰ ਲਾ ਦਿੰਦਾ ਸੀ।
ਓਏ ਹੋਏ ਹੋਏ ਹੋਏ। ਕਾਲੂ ਜੀ, ਵੈਸੇ ਤੁਹਾਡੀਆਂ ਗੱਲਾਂ ਸੁਣ ਕੇ ਮੈਂ ਵੀ ਭਾਵੁਕ ਹੋ ਗਿਆ। ਚਲੋ ਫਿਰ ਤੁਸੀਂ ਇੱਥੋਂ ਦੱਸੋ ਕਿ ਤੁਸੀਂ ਚੋਰ ਕਿੱਦਾਂ ਬਣੇ?
ਮੇਰੀ ਪਹਿਲੀ ਚੋਰੀ ਮੈਂ ਆਪਣੇ ਘਰ 'ਚ ਹੀ ਕੀਤੀ ਸੀ।
ਘਰ 'ਚ?
ਹਾਂ।
ਕਿਉਂ?
ਮੇਰੀ ਪਹਿਲੀ ਚੋਰੀ ਮੈਂ ਆਪਣੀ ਘਰ 'ਚ ਕੀਤੀ ਸੀ ਕਿ ਮੈਂ ਨਾ ਮੈਂ ਨਾ ਉਹਨੂੰ ਪਿਆਰ ਨਾਲ ਨਾ ਸ਼ੂਈ ਮੁਈ ਕਹਿੰਦਾ ਹੁੰਦਾ ਸੀ।
ਹਾਂਜੀ।
ਹਾਂ, ਸ਼ੂਈ ਮੁਈ।
ਛੂਈ ਮੁਈ।
ਹਾਂ, ਤੇ ਉਹਦੇ ਨਾਲ ਯਾਰ ਘਰ ਦੇ ਮੂਹਰੇ ਗੇਟ ਨਹੀਂ ਸੀਗਾ। ਮੈਂ ਦਰਿਆ ਦਿਲ ਬੰਦਾ ਯਾਰ, ਮੈਨੂੰ ਬੜਾ।
ਵੈਸੇ ਇੱਕ ਗੱਲ ਪੁੱਛਾਂ?
ਹਾਂਜੀ,
ਛੂਈ ਮੁਈ ਕਿੱਦਾਂ ਹੱਥ ਲਾਏ ਤਾਂ ਉਹ ਸੁੰਗੜ ਜਾਂਦੀ ਸੀ?
ਨਹੀਂ, ਸੰਗ ਜਾਂਦੀ ਸੀ।
ਹਾਂਜੀ। ਅੱਛਾ ਅੱਛਾ, ਚਲੋ ਫਿਰ ਗੱਲ ਸ਼ੁਰੂ ਕਰੋ।
ਤੇ ਹਾਂ, ਤੇ ਨਾ ਉਹਦੇ ਘਰ ਦੇ ਮੂਹਰੇ ਗੇਟ ਨਹੀਂ ਸੀਗਾ।
ਅੱਛਾ ਜੀ।
ਤੇ ਮੈਂ ਸੋਚਿਆ ਯਾਰ ਨਹੀਂ ਯਾਰ, ਮੈਂ ਦਿਲ ਦਾ ਚੰਗਾ ਬੰਦਾ ਹਾਂ।
ਅੱਛਾ ਅੱਛਾ ਜੀ।
ਮੈਂ ਯਾਰ ਆਪਣੇ ਘਰ ਦਾ ਗੇਟ ਪੱਟ ਕੇ ਉਹਦੇ ਘਰ ਦੇ ਮੂਹਰੇ ਲਵਾਤਾ।
ਹਾਂਜੀ। ਅੱਛਾ।
ਉਹਦਾ ਘਰ ਬੰਦ ਹੋ ਗਿਆ, ਮੇਰੇ ਘਰ ਦੇ ਗੇਟ ਖੁੱਲ ਗਏ।
ਹਾਂਜੀ। ਹਾਂਜੀ।
ਤੇ ਮੇਰੇ ਘਰਦਿਆਂ ਨੇ ਮੈਨੂੰ ਉਹ ਕੁੱਟਿਆ, ਮੇਰੇ ਚਾਚੇ ਨੇ, ਮੇਰੇ ਡੈਡੀ ਨੇ, ਮੰਮੀ ਨੇ ਉਹ ਕੁੱਟਿਆ।
ਹਾਂਜੀ।
ਉਹਨਾਂ ਨੂੰ ਲੱਗਾ ਕਿ ਯਾਰ ਮੈਂ ਕੁਝ ਖਾਣ ਪੀਣ ਲੱਗ ਪਿਆ, ਹਨਾ, ਵੀ ਮੈਂ ਗੇਟ ਵੇਚ ਕੇ ਖਾ ਗਿਆ। ਬਸ ਪਹਿਲੀ ਚੋਰੀ ਮੇਰੀ ਉਹੀ ਸੀਗੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਘਰੋਂ ਕੱਢਤਾ।
ਅੱਛਾ ਕਾਲੂ ਜੀ, ਫਿਰ ਇਹ ਦੱਸੋ, ਤੁਹਾਡਾ ਅੱਜ ਕੱਲ੍ਹ ਡੇਰਾ ਕਿੱਥੇ, ਤੁਸੀਂ ਅੱਜ ਕੱਲ੍ਹ ਰਹਿੰਦੇ ਕਿੱਥੇ ਹੋ?
ਫਿਰ ਖੁੱਲਾ ਆਸਮਾਨ ਹੀ ਮੇਰਾ ਘਰ ਆ, ਜਿੱਥੇ ਨੀਂਦ ਆਉਂਦੀ ਬਸ ਸੋ ਜੀਦਾ ਹੈ।
ਅੱਛਾ ਜੀ। ਅੱਛਾ ਜੀ।
ਹੂੰ।
ਤੇ ਤੁਸੀਂ ਇਹ ਦੱਸੋ ਵੀ ਤੁਹਾਡੀ ਪ੍ਰੇਮ ਕਹਾਣੀ ਸਿਰੇ ਚੜ੍ਹੀ ਕਿ ਨਹੀਂ?
ਪ੍ਰੇਮ ਕਹਾਣੀ ਯਾਰ, ਉਹਨੂੰ ਨਾ ਗਰਮੀ ਬਹੁਤ ਲੱਗਦੀ ਸੀ।
ਹਾਂਜੀ। ਓਹੋ।
ਮੈਂ ਆਪਣਾ ਸਕੂਲ ਸਰਕਾਰੀ, ਉਹ ਪ੍ਰਿੰਸੀਪਲ ਦੇ ਰੂਮ 'ਚ ਏਸੀ ਲੱਗਾ ਸੀ ਨਾ, ਮੈਂ ਚੋਰੀ ਕਰਕੇ ਨਾ ਉਹਦੇ ਘਰ ਲਵਾ ਕੇ ਦਿੱਤਾ ਸੀ ਉਹਨੂੰ।
ਹਾਂਜੀ। ਹਾਂਜੀ। ਮਤਲਬ ਉਹ ਚੋਰੀ ਤੁਸੀਂ ਕੀਤੀ ਸੀ?
ਹਾਂਜੀ, ਮੈਂ ਕੀਤੀ ਸੀ ਚੋਰੀ ਉਹ ਵਾਲੀ।
ਅੱਛਾ ਅੱਛਾ।
ਤੇ ਫਿਰ ਚੋਰੀਆਂ ਦਾ ਸਿਲਸਿਲਾ ਵਧਣ ਲੱਗ ਪਿਆ।
ਹਾਂਜੀ।
ਤੈਨੂੰ ਪਤਾ ਪਿਆਰ 'ਚ ਸਭ ਕੁਝ ਦੇਖਣਾ ਪੈਂਦਾ।
ਹਾਂਜੀ।
ਬਸ ਉਹੀ ਪਿਆਰ ਚੋਰੀ ਦੇ ਰਾਹ ਤੁਰ ਪਿਆ।
ਠੀਕ ਆ। ਅੱਛਾ ਜੀ।
ਮੈਨੂੰ ਉਹ ਕਹਿੰਦੀ ਮੈਨੂੰ ਸੂਟ ਲੈ ਕੇ ਦੇ।
ਅੱਛਾ ਜੀ, ਫਿਰ ਆਪਾਂ ਸੂਟ ਵੀ ਚੋਰੀ ਕਰ ਲਏ?
ਨਹੀਂ ਨਹੀਂ, ਆਪਾਂ ਪੂਰੀ ਦੁਕਾਨ ਹੀ ਚੋਰੀ ਕਰ ਲਈ ਸੀ।
ਹਾਂਜੀ। ਅੱਛਾ ਜੀ।
ਤੇ ਫਿਰ ਯਾਰ ਨਾ ਉਹਦਾ ਪਿਆਰ ਮੈਨੂੰ ਲੈ ਕੇ ਬਹਿ ਗਿਆ।
ਫਿਰ ਕੀ ਹੋ ਗਿਆ?
ਯਾਰ ਉਹਨੇ ਚੀਜ਼ ਹੀ ਏਦਾਂ ਦੀ ਮੰਗ ਲਈ ਸੀ ਮੇਰੇ ਕੋਲ।
ਏਦਾਂ ਜੀ ਕੀ ਕੀ ਚੀਜ਼ ਮੰਗ ਲਈ ਸੀ?
ਉਹਨੇ ਯਾਰ ਮੇਰੇ ਕੋਲੋਂ ਨਾ ਰਾਣੀ ਹਾਰ ਮੰਗ ਲਿਆ।
ਫਿਰ ਆਪਾਂ ਨੇ ਉਹ ਵੀ ਚੋਰੀ ਕਰ ਲਿਆ ਹੋਣਾ ਫਿਰ।
ਨਹੀਂ ਯਾਰ, ਬਾਹੋ ਚੋਰੀ ਕਰਨ ਗਿਆ, ਫਾੜ ਹੋ ਗਿਆ।
ਹਾਂਜੀ। ਅੱਛਾ ਜੀ।
ਬਸ ਜਦੋਂ ਯਾਰ ਜ਼ਮਾਨਤ ਹੋਈ, ਬਾਹਰ ਆਇਆ, ਯਾਰ ਉਹਦਾ ਵਿਆਹ ਹੋ ਗਿਆ।
ਹਾਂਜੀ।
ਤੇ ਮੈਂ ਸੋਚਿਆ ਚਲੋ ਹਨਾ ਵੀ ਮੈਨੂੰ ਪਿਆਰ ਕਰਦੀ ਹੈ, ਤਲਾਕ ਲੈ ਲਊਗੀ।
ਓ ਹੋ ਹੋ। ਹਾਂਜੀ।
ਉਹਦੇ ਯਾਰ ਨਿਆਣਾ ਵੀ ਹੋ ਗਿਆ।
ਓ ਹੋ ਹੋ।
ਓਏ ਯਾਰ ਬਸ ਇਹੀ ਸੀ ਮੇਰੀ ਪ੍ਰੇਮ ਕਹਾਣੀ, ਇੱਥੇ ਮੈਂ ਖਤਮ ਹੋ।
ਤੇ ਇਸ ਹਿਸਾਬ ਨਾਲ ਤੁਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਕੀ ਸਿੱਖਿਆ ਦੇਣੀ ਚਾਹੋਗੇ?
ਉਹ ਸਿੱਖਿਆ ਕੋਈ ਨਹੀਂ, ਸਿੱਖਿਆ ਤਾਂ ਬਸ ਇਹੀ ਆ, ਮੈਸੇਜ ਹੀ ਆ, ਸਿੱਖਿਆ ਕਾਹਨੂੰ।
ਹਾਂਜੀ।
ਦੇਖੋ ਜੀ, ਮੈਂ ਵਿਹਲਾ ਆ, ਛੜਾ ਆ। ਜੇ ਕੋਈ ਜੇ ਕੋਈ ਕੁੜੀ ਚਾਹਵਾਨ ਹੋਵੇ।
ਇਹ ਤੋਂ ਅੱਗੇ, ਇਹ ਤੋਂ ਅੱਗੇ। ਤੇ ਨਾ ਚੋਰ ਨਾਲ ਵਿਆਹ ਕਰਾਉਣਾ ਹੈ?
ਨਹੀਂ, ਚੋਰ ਨਾਲ ਵਿਆਹ ਨਹੀਂ ਕਰਾਉਣਾ, ਮੈਨੂੰ ਆਪਣੇ ਘਰ ਰੱਖ ਸਕਦੀ ਹੋਵੇ, ਮੈਂ ਉਹਨਾਂ ਵਿਆਹ ਕਰਾਉਣ ਨੂੰ ਤਿਆਰ ਆ।
ਅੱਛਾ।
ਮੈਂ ਕੋਈ ਦਾਜ ਦੂਜ ਨਹੀਂ ਲਊਂਗਾ।
ਅੱਛਾ।
ਤੇ ਮੈਨੂੰ ਮੇਰੇ ਪਰਸਨਲ ਨੰਬਰ ਤੇ ਮੈਸੇਜ ਕਰ ਦਿਓ।
ਨੰਬਰ ਦੱਸੋਗੇ?
ਧੰਨਵਾਦ।
ਚਲੋ ਰਹਿਣ ਹੀ ਦਿਓ, ਤੁਸੀਂ ਸਿੱਖਿਆ ਦੱਸੋ।
ਬਸ ਸ਼ੁਕਰੀਆ, ਜਾਓ ਜਾਓ ਜੀ, ਜਾਓ।
ਉਹ ਭਾਜੀ, ਵਾਹ ਕੀ ਭਾਜੀ।
ਡਿਊਟੀ ਦਾ ਟਾਈਮ ਹੋ ਗਿਆ ਬਾਈ, ਚੋਰੀ ਚੋਰੀ ਕਰਨ ਜਾਣਾ, ਕੁਝ ਖਾਣਾ ਨਹੀਂ, ਕੋਈ ਵਿਹਲਾ ਹੈ। ਜਾਓ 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 ਜਾਓ।
ਨਜਾਇਜ਼।